ਔਰਤਾਂ ਉਹਨਾਂ ਮਰਦਾਂ ਨੂੰ ਜ਼ਿਆਦਾ ਯਾਦ ਕਰਦੀ ਹੈ ਜੋ ਮਰਦ ਉਹਨਾਂ ਨੂੰ ਇਗਨੋਰ ਕਰਦੇ ਹਨ, ਬਜਾਏ ਉਹਨਾਂ ਦੇ ਜੋ ਉਹਨਾਂ ਉੱਪਰ ਧਿਆਨ ਦਿੰਦੇ ਰਹਿੰਦੇ ਹਨ। ਪੈਦਲ ਚੱਲਦੇ ਹੋਏ ਆਪਣੇ ਕਦਮ ਗਿਣਨ ਵਾਲੇ ਲੋਕ ਬਹੁਤ ਜਲਦਬਾਜ਼ ਤੇ ਬੇਸਬਰੇ ਕਿਸਮ ਦੇ ਹੁੰਦੇ ਹਨ। ਜੋ ਸ਼ਖਸ ਬਾਰ-ਬਾਰ ਇੱਕ ਹੀ ਗੱਲ ਨੂੰ ਦੁਹਰਾਏ, ਉਹ ਇੱਕ ਜ਼ਿੰਮੇਦਾਰ ਸ਼ਖਸ ਹੁੰਦਾ ਹੈ। ਜੋ ਲੋਕ ਸਿਰਫ ਇੱਕ ਹੀ ਗੱਲ ਸੁਣਨਾ ਪਸੰਦ ਕਰਦੇ ਹਨ, ਦਰਅਸਲ ਉਹ ਜ਼ਿੰਦਗੀ ਤੋਂ ਤੰਗ ਹੁੰਦੇ ਹਨ। ਪਤਨੀਆਂ ਦੀ ਝਾਂਜਰ ਵਿੱਚ ਇੰਨਾ ਜਾਦੂ ਹੁੰਦਾ ਹੈ ਕਿ ਆਵਾਜ਼ ਸੁਣਦੇ ਹੀ ਪਤੀਆਂ ਦੇ ਮੋਬਾਈਲ ਸਾਈਡ ਹੋ ਜਾਂਦੇ ਹਨ। ਕੱਪੜੇ ਉਤਾਰਨਾ ਕਿਸੇ ਵਫ਼ਾ ਦਾ ਸਬੂਤ ਨਹੀਂ, ਕਿਸੇ ਦਾ ਪੱਲੂ ਸੰਭਾਲ ਸਕੋ ਤਾਂ ਇਸ਼ਕ ਕਰਨਾ। ਹੱਥ ਲਾਲ ਕਰਕੇ ਨਾਲ ਲਿਜਾਉਣ ਵਾਲਾ ਬਿਨਾਂ ਪਸੰਦ ਦਾ ਮਰਦ ਮੂੰਹ ਕਾਲਾ ਕਰਕੇ ਛੱਡ ਜਾਣ ਵਾਲੇ ਮਹਿਬੂਬ ਤੋਂ ਲੱਖ ਗੁਣਾ ਚੰਗਾ ਹੈ। ਜੋ ਔਰਤਾਂ ਤੁਹਾਡੇ ਸਾਹਮਣੇ ਆਪਣੇ ਕੱਪੜੇ ਉਤਾਰ ਰਹੀ ਹੈ ਤੇ ਤੁਹਾਨੂੰ ਆਪਣੀ ਮਰਜ਼ੀ ਦਾ ਕਰਨ ਦਿੰਦੀ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਕਰੈਕਟਰਲੈਸ ਹੈ, ਕਿਉਂਕਿ ਉਹ ਤੁਹਾਡੇ ਉੱਪਰ ਉਮੀਦ ਤੋਂ ਜ਼ਿਆਦਾ ਭਰੋਸਾ ਕਰਦੀ ਹੈ। ਆਪਣੀ ਖੂਬਸੂਰਤੀ ਨੂੰ ਇਸ ਤਰ੍ਹਾਂ ਰੱਖੋ ਕਿ ਸਿਰਫ ਤੁਹਾਡਾ ਪਸੰਦੀਦਾ ਮਰਦ ਹੀ ਦੇਖ ਸਕੇ। ਤੁਸੀਂ ਕੋਈ ਬਾਜ਼ਾਰ ਵਿੱਚ ਮਿਲਣੇ ਵਾਲੀ ਚੀਜ਼ ਨਹੀਂ ਜੋ ਸਾਰਾ ਜ਼ਮਾਨਾ ਦੇਖੇ। ਹਰ ਔਰਤ ਐਸੇ ਮਰਦ ਦੇ ਨਾਲ ਸੰਭੋਗ ਕਰਨਾ ਪਸੰਦ ਕਰਦੀ ਹੈ ਜੋ ਉਸਦੀਆਂ ਭਾਵਨਾਵਾਂ ਨੂੰ ਬਿਨਾਂ ਕਹੇ ਸਮਝ ਲੈਂਦਾ ਹੈ। ਵਾਸਨਾ ਜਦੋਂ ਜ਼ਿਆਦਾ ਵਧਣ ਲੱਗਦੀ ਹੈ ਤਾਂ ਇਹ ਸਮੇਂ-ਸਮੇਂ ਉੱਪਰ ਸੰਤੁਸ਼ਟ ਹੋਣਾ ਚਾਹੁੰਦੀ ਹੈ ਤੇ ਨਾ ਹੀ ਇਹ ਉਮਰ ਦੇਖਦੀ ਹੈ, ਨਾ ਹੀ ਜਗ੍ਹਾ, ਬਸ ਤ੍ਰਿਪਤ ਹੋਣਾ ਚਾਹੁੰਦੀ ਹੈ। ਮਰਦ ਬਾਹਰ ਕਿੰਨਾ ਵੀ ਵੱਡਾ ਸ਼ੇਰ ਜਾਂ ਗੁੰਡਾ ਕਿਉਂ ਨਾ ਬਣਦਾ ਹੋਵੇ, ਪਰ ਆਪਣੀ ਪਸੰਦੀਦਾ ਔਰਤ ਦੇ ਸਾਹਮਣੇ ਉਹ ਹਮੇਸ਼ਾ ਝੁਕ ਕੇ ਗੱਲ ਕਰਦਾ ਹੈ। ਪੁਰਸ਼ ਦੀ ਵਾਸਨਾ ਪੂਰੀ ਕਰਨ ਵਿੱਚ ਹਰ ਔਰਤ ਸਕਸ਼ਮ ਹੈ, ਪਰ ਇਸਤਰੀ ਦੀ ਹਵਸ ਹਰ ਮਰਦ ਪੂਰੀ ਨਹੀਂ ਕਰ ਸਕਦਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਕਦੀ ਨਹੀਂ ਟੁੱਟਦਾ ਉਹ ਰਿਸ਼ਤਾ ਜਿੱਥੇ ਦੋ ਲੋਕ ਮਤਲਬ ਨਾਲ ਨਹੀਂ ਬਲਕਿ ਦਿਲ ਤੋਂ ਜੁੜੇ ਹੋਣ। ਇੱਕ ਮਰਦ ਦੇ ਉੱਪਰ ਲੱਗੇ ਦਾਗ ਉਸਦੀ ਕਮਾਈ ਨਾਲ ਹੀ ਧੋਤੇ ਜਾਂਦੇ ਹਨ, ਮਗਰ ਔਰਤ ਉੱਪਰ ਲੱਗੇ ਦਾਗ ਤਾਂ ਉਸਦੀ ਮੌਤ ਦੇ ਬਾਅਦ ਵੀ ਜ਼ਿੰਦਾ ਰਹਿੰਦੇ ਹਨ। ਬਨਵਾਸ ਕੇਵਲ ਜੰਗਲ ਵਿੱਚ ਜਾ ਕੇ ਰਹਿਣ ਨਾਲ ਹੀ ਨਹੀਂ ਹੈ, ਬਲਕਿ ਰਿਸ਼ਤਿਆਂ ਵਿੱਚ ਕੜਵਾਹਟ ਆਉਣ ਉੱਪਰ ਹੀ ਘਰ ਵਿੱਚ ਵੀ ਅਜਨਬੀਆਂ ਦੀ ਤਰ੍ਹਾਂ ਰਹਿਣਾ ਵੀ ਇੱਕ ਬਨਵਾਸ ਹੈ।
ਯਾਦ ਉਸਦੀ ਆਉਂਦੀ ਹੈ ਜਿਸ ਨਾਲ ਕੋਈ ਤਾਲੁਕ ਹੋਵੇ। ਹਰ ਸ਼ਖਸ ਨੂੰ ਮੁਹੱਬਤ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਜਿੱਥੇ ਪੁਰਸ਼ ਆਪਣੀ ਪੈਂਟ ਦੀ ਚੇਨ ਖੁੱਲ੍ਹੀ ਰਹਿ ਜਾਏ ਤਾਂ ਆਪਣੇ ਆਪ ਨੂੰ ਲੱਜਿਤ, ਸ਼ਰਮਿੰਦਾ ਮਹਿਸੂਸ ਕਰਦੇ ਹਨ, ਉਸੀ ਮਹਿਫ਼ਿਲ ਵਿੱਚ ਕੁਝ ਇਸਤਰੀਆਂ ਆਪਣੀ ਪਿੱਠ, ਲੱਤਾਂ, ਪੱਟ, ਚੈਸਟ ਤੇ ਧੁੰਨੀ ਦਿਖਾ ਕੇ ਕਹਿੰਦੀ ਹੈ ਕਿ ਪੁਰਸ਼ਾਂ ਦੀ ਮਾਨਸਿਕਤਾ ਖਰਾਬ ਹੁੰਦੀ ਜਾ ਰਹੀ ਹੈ। ਜੋ ਔਰਤਾਂ ਗਿੱਲੇ ਵਾਲਾਂ ਵਿੱਚ ਕੰਘੀ ਕਰਦੀ ਹੈ, ਉਹਨਾਂ ਦੇ ਵਾਲ ਕਮਜ਼ੋਰ ਹੋ ਕੇ ਝੜਨ ਲੱਗਦੇ ਹਨ। ਇਸ ਲਈ ਕਦੀ ਵੀ ਗਿੱਲੇ ਵਾਲਾਂ ਵਿੱਚ ਕੰਘੀ ਨਹੀਂ ਕਰਨੀ ਚਾਹੀਦੀ। ਸਾਈਕੋਲੋਜੀ ਦੇ ਅਨੁਸਾਰ ਕੁਝ ਔਰਤਾਂ ਨੂੰ ਸੰਭੋਗ ਤੋਂ ਜ਼ਿਆਦਾ ਰੋਮਾਂਸ ਭਰੀਆਂ ਗੱਲਾਂ ਕਰਨਾ ਪਸੰਦ ਹੁੰਦਾ ਹੈ। ਸਾਈਕੋਲੋਜੀ ਦੇ ਅਨੁਸਾਰ ਜੋ ਪੁਰਸ਼ ਹਮੇਸ਼ਾ ਸੰਭੋਗ ਦੇ ਬਾਰੇ ਵਿੱਚ ਸੋਚਦੇ ਰਹਿੰਦੇ ਹਨ, ਉਹ ਕਦੀ ਵੀ ਆਪਣੀ ਪਾਰਟਨਰ ਨੂੰ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਕਰ ਪਾਉਂਦੇ। ਸਾਈਕੋਲੋਜੀ ਦੇ ਅਨੁਸਾਰ ਪੁਰਸ਼ਾਂ ਨੂੰ ਆਪਣੇ ਤੋਂ ਘੱਟ ਉਮਰ ਦੀਆਂ ਔਰਤਾਂ ਪਸੰਦ ਆਉਂਦੀਆਂ ਹਨ ਤੇ ਔਰਤਾਂ ਨੂੰ ਆਪਣੇ ਤੋਂ ਵੱਡੀ ਉਮਰ ਦੇ ਪੁਰਸ਼ ਪਸੰਦ ਆਉਂਦੇ ਹਨ। ਜੋ ਔਰਤ ਪਤੀ ਨੂੰ ਖਿਡੌਣਾ ਸਮਝ ਕੇ ਖੇਡਦੀ ਰਹਿੰਦੀ ਹੈ, ਇੱਕ ਦਿਨ ਉਹ ਖੁਦ ਸਸਤਾ ਖਿਡੌਣਾ ਬਣ ਕੇ ਰਹਿ ਜਾਂਦੀ ਹੈ। ਇੱਕ ਸ਼ੋਧ ਦੇ ਮੁਤਾਬਿਕ ਅੱਜ ਕੱਲ੍ਹ ਲੜਕਿਆਂ ਦੇ ਮੁਕਾਬਲੇ ਲੜਕੀਆਂ ਕਿਸੇ ਦਾ ਦਿਲ ਜ਼ਿਆਦਾ ਤੋੜਦੀ ਹੈ। ਉਹ ਹਮੇਸ਼ਾ ਦੂਸਰਿਆਂ ਤੋਂ ਬਿਹਤਰ ਦੀ ਖੋਜ ਵਿੱਚ ਰਹਿੰਦੀ ਹੈ। ਪਤਨੀਆਂ ਆਪਣੇ ਪਤੀ ਨੂੰ ਪਰਮੇਸ਼ਵਰ ਮੰਨਦੀ ਹੈ, ਪਰ ਮਜਾਲ ਹੈ ਕਿ ਕੋਈ ਦੂਸਰੀ ਔਰਤ ਉਹਨਾਂ ਨੂੰ ਆ ਕੇ ਪੂਜ ਲਏ। ਸਿਗਰਟ ਤੇ ਪਤਨੀ ਬਿਲਕੁਲ ਵੀ ਨੁਕਸਾਨਦੇਹ ਤੇ ਜਾਨਲੇਵਾ ਨਹੀਂ ਹੈ, ਬਸ ਸੁਲਗਾਓ ਨਾ। ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।